ਸਰਦਾਰ ਤੇ ਦਸ਼ਾਰਾ ਗਰਾਊਂਡ ਦੇ ਵਿੱਚ ਤੁਸੀਂ ਪਹੁੰਚੇ ਹੋ। ਇਹ ਮੀਡੀਆ ਦੇ ਵਿੱਚ ਮੁੱਦਾ ਆਇਆ ਸੀਗਾ ਕਿ 16 ਲਾਇਸੈਂਸ ਨੇ 35 ਤਕਰੀਬ ਤੱਕ ਹੋਣਾ ਲੱਗਿਆ ਕਿਹ ਕੰਮ ਚੱਲ ਰਿਹਾ ਸਤਿ ਸ਼੍ਰੀ ਅਕਾਲ ਜੀ ਮੈਂ ਤਹਿਸੀਲਦਾਰ ਹਸ਼ਰਪੁਰ ਜਿਵੇਂ ਸਾਨੂੰ ਇਨਫੋਰਮੇਸ਼ਨ ਆਈ ਉੱਪਰੋਂ ਸਾਨੂੰ ਸਾਡੇ ਡੀਸਾਪ ਤੇ ਐਸਡੀਐਮ ਸਾਹਿਬ ਵੱਲੋਂ ਹੁਕਮ ਆਇਆ ਵਿੱਚ ਜਾ ਕੇ ਇੱਥੇ ਚੈਕਿੰਗ ਕੀਤੀ ਜਾਵੇ। ਇੱਥੇ 16 ਲਾਇਸੈਂਸ ਅਸੀਂ ਅਪਰੂਵ ਕੀਤੇ ਸੀ ਸਾਡੇ ਪ੍ਰਸ਼ਾਸਨ ਵੱਲੋਂ। ਜਿੱਥੇ ਕਿ ਇੱਥੇ ਸਾਨੂੰ 4 ਤੋਂ 5 ਦੁਕਾਨਾਂ ਜਿਹੜੀਆਂ ਹੈਗੀਆਂ ਬਿਨਾਂ ਲਾਇਸੈਂਸ ਤੋਂ ਪਈਆਂ ਗਈਆਂ ਨੇ। ਉਹਨਾਂ ਨੂੰ ਅਸੀਂ ਇੱਕ ਵਾਰੀ ਸੀਜ਼ ਕਰਤਾ, ਬੰ ਉਹਨਾਂ ਨੇ ਸਾਡੇ ਤੋਂ 2 ਘੰਟੇ ਦਾ ਟਾਈਮ ਮੰਗਿਆ ਹੈਗਾ ਲਾਇਸੈਂਸ ਲੈ ਕੇ ਆਉਣ ਦੀ ਜੇ ਉਹ 2 ਘੰਟੇ ਚ ਲਾਇਸੈਂਸ ਲੈ ਆਉਂਦੇ ਨੇ ਤਾਂ ਵਿਲਨ ਗੋਡਰ ਅਦਰਵਾਈਜ਼ ਉਹਨਾਂ ਦਾ ਅਸੀਂ ਸਟਾਕ ਸੀਜ਼ ਕਰ ਲਾਂਗੇ ਸਰ ਹੁਣ 2 ਘੰਟੇ ਚ ਲਾਇਸੈਂਸ ਕਿੱਥੋਂ ਲੈ ਆਉਂਗੇ ਉਹ ਕਿੱਥੋਂ ਲੈ ਕੇ ਆਉਣਗੇ ਤੁਹਾਨੂੰ ਪਤਾ ਅਸੀਂ ਆਪਣੇ ਅਸੀਂ ਆਪਣੇ ਪੁਲਿਸ ਪਾਰਟੀ ਦੇ ਬੰਦਿਆਂ ਨੇ ਇਹ ਸ਼ਾਪ ਦੇ ਬਾਹਰ ਬਿਠਾਤੇ ਟਰੱਕ ਵੀ ਮੰਗਾ ਲੇ ਜਿਵੇਂ ਹੀ ਸਾਨੂੰ 2 ਘੰਟੇ ਨਿਕਲਦੇ ਨੇ ਅਸੀਂ ਇਹਨਾਂ ਦਾ ਸਮਾਨ ਜਿਹੜਾ ਹੈਗਾ ਆਪਣਾ ਟਰੱਕ ਦੇ ਵਿੱਚ ਲੋਡ ਕਰਾ ਕੇ ਸੀ ਇਸ ਕਰਦੇ ਨੇ ਤੁਸੀਂ ਵਚਨਬੱਧ ਹੋ ਉਸਨੂੰ ਪੂਰਾ ਕਰਵਾਉਣ ਲਈ ਹਾਂਜੀ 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 ਹੁਣ ਇੱਕ ਐਮਐਲਏ ਸਾਹਿਬ ਦੇ ਭਰਾ ਇਹਨਾਂ ਉਹ ਵੀ ਤੁਹਾਨੂੰ ਹੁਕਮ ਦੇ ਗਏ ਕਹਿੰਦੇ ਬੱਸ ਜੀ ਇੱਥੇ ਸਾਰੇ ਲੱਗਣਗੇ ਇਹੇ ਜੀ ਪਰ ਇਦਾਂ ਕਿੰਨਾ ਨਹੀਂ ਜੀ ਇਦਾਂ ਨਹੀਂ ਜੀ ਅਸੀਂ ਸਿਵਲ ਸ਼ਾਸਨ ਤੇ ਕੰਮ ਕਰਦੇ ਵੈਸੇ ਸਿੱਧੇ ਤੌਰ ਤੇ ਦਖਲ ਨਹੀਂ ਦਿੰਦੇ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ ਠੀਕ ਹੈ ਜੀ ਪੋਲਿਟੀਕਲ ਬੰਦੇ ਨੇ ਕਿ ਪੋਲਿਟੀਕਲ ਉਹਨਾਂ ਦੇ ਆਪਣੇ ਬ੍ਰਦਰ ਜਿੰਪਾ ਸਾਹਿਬ ਠੀਕ ਹੈ ਜੀ ਉਹਨਾਂ ਨੇ ਆ ਕੇ ਸਾਡੇ ਨੂੰ ਰਿਕੁਐਸਟ ਕੀਤੀ ਵੀ ਲੋਕਾਂ ਦਾ ਇੱਥੇ ਜਿਹੜਾ ਹੈਗਾ ਚੱਲ ਜਾਂਦੋ ਚੈੱਕ ਚੈਕਿੰਗ ਜਿਹੜੀ ਪ੍ਰੋਪਰ ਕੀਤੀ ਜਾਵੇ ਕਿਸ ਨੂੰ ਜ਼ਿਆਦਾ ਤੰਗ ਨਾ ਕੀਤਾ ਜਾਏ ਨਾ ਤੰਗ ਕੀਤਾ ਜਾਵੇ ਅਸੀਂ ਪ੍ਰੋਪਰ ਉਹ ਵੀ ਚੈੱਕ ਕਰ ਰਹੇ ਹਾਂ ਪ੍ਰੋਪਰ ਉਹ ਵੀ ਸਰਟੀਫਿਕੇਟ ਦੇਖ ਰਹੇ ਹਾਂ ਕਿ ਜਿਹੜੇ ਨਹੀਂ ਹੈਗੇ ਉਸ ਨੂੰ ਉਹ ਵੀ ਬੰਦ ਕਰਾ ਰਹੇ ਨੇ 32 ਤੋਂ 32 ਤੋਂ 35 ਦੇ ਕਰੀਬ ਸਰ ਦੁਕਾਨਾਂ ਮਤਲਬ ਕਿ ਦੁੱਗਣੀਆਂ ਦੁਕਾਨਾਂ ਜਿਹੜੀਆਂ ਬਿਨਾ ਲਾਇਸੈਂਸ ਤੋਂ ਹੁਣ ਜਿਹੜਾ ਵਿਚਾਰਿਆਂ ਦੇ ਲਾਇਸੈਂਸ ਲਿਓ ਉਹ ਹੁਣ ਤਾਂ ਕੰਮ ਵੀ ਸਰ ਇਦਾਂ ਪ੍ਰਭਾਵਿਤ ਹੁੰਦਾ ਅਸੀਂ ਇਸੇ ਕਰਕੇ ਅਸੀਂ ਇਸੇ ਕਰਕੇ ਹੀ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਅਸੀਂ ਪ੍ਰੋਪਰ ਪਹਿਲਾਂ ਵੀ ਚੈਕਿੰਗ ਕਰ ਰਹੇ ਸੀ ਅਸੀਂ ਅੱਜ ਵੀ ਚੈਕਿੰਗ ਕਰ ਰਹੇ ਹਾਂ ਤੇ ਜਦੋਂ ਤੱਕ ਦਿਵਾਲੀ ਦਾ ਆਪਣਾ ਤਿਉਹਾਰ ਨਹੀਂ ਨਿਕਲ ਜਾਂਦਾ ਉਦੋਂ ਤੱਕ ਸਾਡੀ ਇਹ ਚੈਕਿੰਗ ਜਿਹੜੀ ਚੱਲਦੀ ਰਹੂਗੀ ਇੱਕ ਲਾਇਸੈਂਸ ਦੇ ਉੱਤੇ ਪੰਜ-ਪੰਜ ਦੁਕਾਨਾਂ ਖੁੱਲੀਆਂ ਨਹੀਂ ਜੋ ਬੰਦ ਕਰਵਾਤੀ ਨਹੀਂ ਹਾਲ ਸੜੀ ਚੈਕਿੰਗ ਚੱਲ ਰਹੀ ਹੈ ਜੀ ਬੰਦ ਨਹੀਂ ਹੋਈ ਹੈ ਜੀ ਠੀਕ ਹੈ ਜੀ ਅਸੀਂ ਹੌਲੀ ਹੌਲੀ ਚੈੱਕ ਕਰ ਰਹੇ ਹਾਂ ਇੱਥੋਂ ਤੋਂ ਤੁਹਾਡੇ ਸਾਹਮਣੇ ਸ਼ੁਰੂ ਹੋਇਆ ਚੈਕਿੰਗ ਕਰਕੇ ਆਏ ਹਾਂ ਹਜੇ ਅੱਗੇ ਜਿਹੜੇ ਬਾਕੀ ਦੁਕਾਨਾਂ ਰਹਿ ਗਈਆਂ ਸੀ ਉਹ ਵੀ ਚੈੱਕ ਕਰਾਂਗੇ ਤੇ ਲਾਇਸੈਂਸ ਵਾਸਤੇ ਜਗ੍ਹਾ ਵੀ ਮੁਕਰਰ ਕੀਤੀ ਹੈ ਕਿ ਇੰਨੇ ਬਾਏ ਇੰਨੇ ਦੀ ਹੈਗੀ ਆ ਜਾਂ ਮਤਲਬ ਪੂਰਾ ਗਰਾਊਂਡ ਹੀ ਪਵਾ ਮੰਗ ਲੈ ਮੱਲ ਲੈਣ ਨਹੀਂ ਜੀ ਐਦਾਂ ਦਾ ਨਹੀਂ ਹੈਗਾ ਇਹਦੇ ਵਿੱਚ ਜਿਹੜੀ ਕੁਆਂਟੀਟੀ ਹੈ ਉਹ ਮੈਂਸ਼ਨਡ ਹੁੰਦੀ ਹੈ ਅਸੀਂ ਕੁਆਂਟੀਟੀ ਦੇ ਅਕੋਰਡਿੰਗ ਸਾਡੇ ਐਸਡੀਓ ਸਾਹਿਬ ਨੇ ਪੋਲਿਊਸ਼ਨ ਬੋਰਡ ਦੇ ਉਹ ਨਾਲ ਚੈੱਕ ਕਰ ਰਹੇ ਨੇ ਜਿਹੜੇ ਪਟਾਕੇ ਗ੍ਰੀਨ ਕਰੈਕਰ ਨਹੀਂ ਹੈਗੇ ਉਹ ਇੱਕ ਲੈਸ ਹਸਤੇ ਇੱਕ ਕਿਤੇ ਹਾਂਜੀ ਹਾਂਜੀ ਤੇ ਹੁਣ ਇੱਕ ਇਹ ਵੀ ਪੁਲਿਸ ਦੀ ਜਿਹੜੀ ਵੈਰੀਫਿਕੇਸ਼ਨ ਜਾਂ ਪ੍ਰਸ਼ਾਸਨ ਦੀ ਹੈ ਕਿ ਜਿਹੜੇ ਨਜਾਇਜ਼ ਹੋਣ ਤਾਂ 188 ਦਾ ਪਰਚਾ ਵੀ ਹੋ ਸਕਦਾ ਹੈ ਜੀ ਸਾਰਿਆਂ ਤੁਸੀਂ ਹੁਣ ਤੁਹਾਨੂੰ ਨਜਾਇਜ਼ ਨਹੀਂ ਮਿਲੇ ਜੀ ਅਸੀਂ ਸਾਰਿਆਂ ਦਾ ਨੋਟ ਕਰ ਲਿਆ ਜੀ ਠੀਕ ਹੈ ਜੀ ਸਾਰਿਆਂ ਦੀ ਪ੍ਰੋਪਰ ਕਾਰਵਾਈ ਵੀ ਹੋਊਗੀ ਠੀਕ ਹੈ ਜਿਵੇਂ ਤੁਹਾਨੂੰ ਦੱਸਿਆ ਅਸੀਂ ਸੀਜ਼ ਵੀ ਕਰਦੇ ਸਾਰਿਆਂ ਦਾ ਨੋਟ ਵੀ ਕਰ ਲਏ ਸਾਰਿਆਂ ਦੀ ਪ੍ਰੋਪਰ ਕਾਰਵਾਈ ਵੀ ਹੋਊਗੀ